ਨਹੀਂ ਮਾਣ ਕਰਦਾ ਸੀ ਉਹ ਤੇ ਨਾਲ ਜਿਹਦੇ ਉਹ ਮਰਜ਼ੀ ਖਾ ਲੈਂਦਾ ਸੀ, ਜਿਹੜਾ ਵਿਚਾਰ ਜੀ ਕਰਦਾ ਸੀ ਉਹਨੂੰ ਤੇ ਨਫ਼ਰਤ ਕਰਦਾ ਸੀ ਬਹੁਤ ਜ਼ਿਆਦਾ। ਉਹ ਇੱਥੇ ਖੂਹ ਸੀਗਾ, ਮੈਂ ਚਲੇ 'ਚ ਨਹਾਉਂਦਾ ਸੀ ਤੇ ਉਹ ਬੁੜੇ ਕਹਿੰਦੇ ਯਾਰ ਤੂੰ ਤਾਂ ਖੂਹ ਪਿੱਟ ਦਿੱਤਾ।
ਹਾਂ।
ਉਹ ਫਿਰ ਇੱਕ ਰੱਸਾ ਲਿਆ ਮੇਰੇ ਇੱਥੇ ਪਾ ਕੇ ਖੂਹ 'ਚ ਹੀ ਲਮਕਰਾ ਦਿੱਤਾ। ਉਹ ਜਾ ਕੇ ਕਹਿ ਉਹਨਾਂ ਨੂੰ, ਯਾਰ ਬੜਾ ਤੰਗ ਕਰਦਾ, ਉਹ ਤਾਂ ਖੂਹ 'ਚ ਵੜਿਆ। ਇਹਦਾ ਸ਼ੁਗਲ ਬਹੁਤ ਕਰਦਾ ਸੀ। ਇਹ ਪਿੰਡ ਹੈਗਾ ਤਲਵੰਡੀ ਸਲੇਮ। ਮੇਰਾ ਨਾਂ ਹੈਗਾ ਜੀਤ ਰਾਮ। ਉਹਦਾ ਹਾਸੇ ਨਾਲ ਬਚਨ ਸਿੰਘ ਕਹੀ ਜਾਂਦਾ ਹੁੰਦਾ ਸੀਗਾ ਸ਼ੁਗਲ ਨਾਲ।
ਅੱਛਾ, ਤੁਸੀਂ ਤੁਸੀਂ ਪਾਸ਼ ਨੂੰ ਕਿਵੇਂ ਜਾਣਦੇ ਆ ਜੀ?
ਮੈਂ ਛੋਟਾ ਹੁੰਦਾ ਹੀ ਨਾਲ ਹੀ ਰਿਹਾ ਜੀ, ਜਿਉਂ ਸੁਰਤ ਸੰਭਾਲੀ। ਬਹੁਤ ਵਧੀਆ ਬੰਦਾ ਸੀ, ਇੱਧਰ ਲਿਖਣ ਦਾ ਉਹਨੂੰ ਬਹੁਤ ਸ਼ੌਂਕ ਸੀ। ਮੇਰੇ ਨਾਂ ਨਾਲ ਹੀ ਬਹੁਤ ਕਿਤਾਬਾਂ ਉਹਦੀਆਂ ਛਪਾਈਆਂ ਹੋਈਆਂ।
ਅੱਛਾ, ਕਿਵੇਂ?
ਹਾਂਜੀ, ਇੱਦਾਂ ਕਵਿਤਾ ਲਿਖ ਦਿੰਦਾ ਸੀ ਮੇਰੇ ਡੈਡੀ ਦੇ ਨਾਂ ਵੀ, ਸਾਰੇ ਪਿੰਡ ਦੇ ਹੀ ਨਾਮ ਆ ਸਾਡੇ।
ਅੱਛਾ,
ਮਤਲਬ ਇਕੱਠੇ ਉੱਦਾਂ ਬਹੁਤ ਚਿਰ ਰਹੇ ਹਾਂ ਅਸੀਂ, ਭੋਰਾ ਭਾਰਾ ਵੀ ਪੱਟਿਆ ਸੀ ਇੱਥੇ, ਮੁੰਡਿਆਂ ਨੇ ਇਕੱਠੇ ਰਹਿਣਾ ਵਿੱਚ ਦੁਪਹਿਰ ਨੂੰ। ਉਹ ਇੱਕ ਵਾਰੀ ਮਿਲਟਰੀ ਆ ਗਈ, ਉਹਨਾਂ ਨੂੰ ਉੱਤੇ ਹੀ ਚਾੜ੍ਹਤਾ ਟੈਂਕਰ। ਮੈਂ ਜੋ ਬਾਹਰ ਨਿਕਲਿਆ ਉਹਨਾਂ ਨੇ ਦੇਖ ਲਿਆ, ਉਹਨਾਂ ਨੇ ਗਾਂਹ ਦੀ ਗਾਂਹ ਇੱਧਰ ਜਾ ਕੇ ਦੱਸਿਆ। ਹਾਂ, ਇੱਧਰ ਸ਼ੁਕਲਾ ਉੱਥੋਂ ਰੌਲਾ ਪਾਉਂਦੇ ਆਉਣਾ, ਪੱਟ ਲਾ ਮੂਲੀ ਆ ਗਿਆ ਜੀ। ਮੈਂ ਲੋਕਾਂ ਨੇ ਕਹਿਣਾ ਪਤਾ ਨਹੀਂ ਕੀ ਹੋ ਗਿਆ। ਇੱਦਾਂ ਸ਼ੁਗਲ ਜਿਹਾ ਦੀਆਂ ਗੱਲਾਂ। ਸਕੂਲ ਸਕੂਲ ਵੀ ਖੋਲ੍ਹਿਆ, ਬਹੁਤ ਸੋਹਣਾ, ਇਕੱਠੇ ਹੀ ਖਾਂਦੇ ਸੀ ਅਸੀਂ ਇੱਕੇ ਥਾਲੀ 'ਚ।
ਆਖਰੀ ਦਿਨਾਂ ਦੀ ਕੋਈ ਯਾਦ ਹੋਵੇ ਜੀ, ਜਦੋਂ ਲਾਸਟ ਜੇ ਦਿਨ ਹੋਣ?
ਆਪ ਜਦੋਂ ਉਹਨੂੰ ਮਾਰਿਆ ਤੂੰ ਪਹਿਲਾਂ ਕਹਿੰਦਾ ਸੀ ਮੈਂ ਤੈਨੂੰ ਬਾਹਰ ਲੈ ਜਾਣਾ।
ਅੱਛਾ,
ਹਾਂ, ਤੇ ਉਹ ਫਿਰ ਇੱਦਾਂ ਉਹ ਪਿੱਛੋਂ ਦੀ ਆਏ, ਬਸ ਕਰਕੇ ਕੰਮ ਨੱਠ ਗਏ।
ਪਾਸ਼ ਨੂੰ ਪਹਿਲਾਂ ਪਤਾ ਸੀਗਾ ਮੈਨੂੰ ਮਾਰ ਸਕਦੇ ਆ?
ਉਹ ਪਤਾ ਸੀਗਾ ਉਹਨੂੰ, ਪਤਾ ਸੀ।
ਹੂੰ।
ਉਹ ਉਹ ਹੱਸਣ ਲੱਗ ਪੈਂਦਾ ਸੀ ਜਦੋਂ ਉਹਨੂੰ ਦੱਸੀਦਾ ਸੀ।
ਇਹ
ਹਾਂ, ਬਹੁਤ ਹੱਸਦਾ ਸੀ, ਹੱਸਣ ਲੱਗ ਪੈਂਦਾ ਸੀ। ਉਹ ਕੁੜੀ ਸੀਗੀ ਇੱਕ, ਸੀ I D ਦਿੰਦੀ ਸੀ, ਉਹ ਵੀ ਮਾਰਤੀ ਸੀ ਇੱਦਾਂ। ਕੁੜੀ ਸੀਗੀ, ਉਹਨੇ ਦੱਸਿਆ ਸਾਰਾ ਭੇਤ ਵੀ ਹੁਣ ਨਹਾਉਂਦੇ ਆ, ਹੁਣ ਇੱਦਾਂ ਕਰਦੇ ਆ, ਹੁਣ ਇਸ ਟਾਈਮ ਇੱਥੇ ਆ। ਅਤੇ ਉਹਨੇ ਮਰਵਾਇਆ ਫਿਰ। ਇੱਦਾਂ ਸੀ, ਸਾਡੇ ਪਿੰਡ ਦੀ ਸੀ ਕੁੜੀ ਉਹ। ਉਹ ਨਾਲ ਸੀ ਉਹਨਾਂ ਦੇ ਭਾਊਆਂ ਦੇ ਰਲੀ ਹੋਈ, ਇੱਦਾਂ ਸੀ।
ਉਹਨੂੰ ਕਿਵੇਂ ਸਾਰੀ ਇਨਫੋਰਮੇਸ਼ਨ ਸੀ ਪਾਸ਼ ਬਾਰੇ ਸਾਰਾ?
ਉਹ ਪਿੰਡ ਹੀ ਰਹਿੰਦੀ ਸੀ, ਉਹ ਦੇਖਦੀ ਰਹਿੰਦੀ ਸੀਗੀ, ਜਾ ਕੇ ਉੱਦਾਂ ਹੀ ਦੱਸਦੀ ਸੀ ਵੀ ਹੁਣ ਇਸ ਟਾਈਮ ਇੱਥੇ ਗਿਆ, ਇਸ ਟਾਈਮ ਇੱਥੇ ਗਿਆ, ਸਾਰਾ ਕੁਝ ਦੱਸੀ ਜਾਂਦੀ ਸੀ, ਫੋਨ ਨਾਲ ਹੀ ਦੱਸ ਦਿੰਦੀ ਸੀ।
ਜਿਸ ਦਿਨ ਪਾਸ਼ ਨੂੰ ਮਾਰਿਆ ਜੀ, ਉਸ ਦਿਨ ਮੋਟਰ ਤੇ ਕੌਣ ਕੌਣ ਸੀਗੇ?
ਦੋਨੇ ਸੀ ਉਹ ਇੱਥੇ ਬੈਠੇ ਸੀ, ਅੱਠ ਸੱਤ ਉਹ ਉੱਧਰ ਰੱਬ ਵੱਲੋਂ ਦੋਨੇ ਸੀ।
ਕੌਣ ਕੌਣ? ਅੱਛਾ, ਤੁਸੀਂ ਉਸ ਦਿਨ ਕਿੱਥੇ ਸੀਗੇ ਫਿਰ, ਕਿਵੇਂ ਪਤਾ ਲੱਗਿਆ?
ਹੂੰ। ਮੈਂ ਉਸ ਦਿਨ ਜਹਾਂਗੀਰ ਸੀਗਾ, ਜਦੋਂ ਉੱਥੇ ਤੱਕ ਖੜਕਾ ਸੁਣਦਾ ਸੀ, ਜਦੋਂ ਆਏ ਬਸ ਉੱਦਾਂ ਹੀ ਮੈਂ ਗਿਆ ਸੀਗਾ।
ਕਿੰਨੀਆਂ ਗੋਲੀਆਂ ਲੱਗੀਆਂ, ਕੋਈ ਉਦੋਂ ਪਤਾ ਵੀ ਕਿੱਥੇ ਪਾਸ਼ ਡਿੱਗਿਆ, ਕਿੱਥੇ ਗੋਲੀਆਂ ਵੱਜੀਆਂ?
ਉੱਥੋਂ ਲੜਦੇ ਲੜਦੇ ਇੱਥੇ ਤੱਕ ਆ ਗਏ ਸੀ। ਐਡੇ ਐਡੇ ਖਾਬੇ ਪਏ ਹੋਏ ਸੀ ਆ ਗੂਠਿਆਂ ਤੇ ਕੀ ਬਾਹਾਂ ਤੇ, ਬਹੁਤ ਜ਼ਿਆਦਾ ਸੀ, ਇੱਦਾਂ ਸੀ।
ਕਾਫੀ ਗੋਲੀਆਂ ਮਾਰੀਆਂ?
ਬਹੁਤ, ਇੱਕ ਥੋੜ੍ਹਾ, ਸਰੀਰ ਹੀ ਦੱਸਦਾ ਸੀ। ਮਾੜਾ ਨਹੀਂ ਉਹਨੇ ਕਿਸੇ ਦਾ ਵੀ ਕੀਤਾ ਨਾ, ਵਧੀਆ ਬੰਦਾ ਸੀਗਾ।
ਤੁਹਾਡੇ ਨਾਲ ਕਦੇ ਕੋਈ ਹੋਰ ਜਿਵੇਂ ਏਦਾਂ ਖੂਹ ਵਾਲੀ ਕੋਈ ਸ਼ਰਾਰਤ ਕਰੀ ਹੋਵੇ ਜਾਂ ਏਦਾਂ?
ਸ਼ਰਾਰਤਾਂ ਤਾਂ ਏਦਾਂ ਕਰਦਾ ਹੀ ਰਹਿੰਦਾ ਸੀਗਾ। ਹਾਂ, ਸ਼ੁਗਲ ਮੇਲੇ ਤਾਂ ਕਰਦਾ ਰਹਿੰਦਾ। ਲੱਡੂਆਂ ਦਾ ਬਹੁਤ ਸ਼ੌਕੀਨ ਸੀ। ਲੱਡੂ ਜੋ ਮਿਲ ਜਾਣੇ, ਬੜਾ ਖੁਸ਼ ਹੋਣਾ ਉਹਨੇ।
ਇੱਦਾਂ ਹੋਇਆ ਜੀ ਫਿਰ ਤੁਹਾਨੂੰ ਵੀ ਪੜ੍ਹ ਕੇ ਕਵਿਤਾਵਾਂ ਸੁਣਾਉਂਦਾ ਹੋਊ ਵੀ ਆਹ ਲਿਖਿਆ?
ਆਹੋ, ਦੱਸਦਾ ਹੁੰਦਾ ਸੀ, ਪਰ ਮੈਂ ਅਨਪੜ੍ਹ ਵਾਂ, ਮੈਨੂੰ ਇੰਨਾ ਪਤਾ ਨਹੀਂ ਸੀ ਲੱਗਦਾ। ਉੱਦਾਂ ਦੱਸਦਾ ਹੁੰਦਾ ਸੀ, ਜ਼ਿਆਦਾ ਨਹੀਂ, ਘੱਟ ਹੀ ਦੱਸਦਾ ਸੀ। ਸਾ ਉਹ ਸਾਡਾ ਡੈਡੀ ਹੁੱਕਾ ਪੀਂਦਾ ਹੁੰਦਾ ਸੀ, ਹੁੱਕਾ ਪੀਣ ਲੱਗ ਪੈਂਦਾ ਸੀ ਕਈ ਵਾਰੀ। ਉਹ ਵਿਚਾਰ ਨਹੀਂ ਸੀ ਕਰਦਾ ਨਾ।
ਤੁਸੀਂ ਤੇ ਪਾਸ਼ ਫਿਰ ਹਮ ਉਮਰ ਹੀ ਸੀਗੇ ਕਿ ਵੱਡੇ ਛੋਟੇ ਸੀ?
ਬਸ ਕਰੀਬ ਕਰੀਬ ਠੀਕ ਹੀ ਸੀ, ਥੋੜ੍ਹਾ ਹੀ ਸਾਲ ਖੰਡ ਦਾ ਹੀ ਫਰਕ ਸੀ। ਉਹ ਛੋਟਾ ਹੋ ਇੰਨਾ ਹੀ ਸੀ, ਕੋਈ ਜ਼ਿਆਦਾ ਨਹੀਂ। ਮੈਂ।